ਮੇਰੇ ਕੋਲੇ ਜਿਹੜਾ ਮਰਜ਼ੀ ਚਿੱਟਾ ਜਿੰਨਾ ਮਰਜ਼ੀ ਖਾਂਦਾ ਹੋਵੇ, ਡੋਡੇ ਜਿੰਨਾ ਮਰਜ਼ੀ ਖਾਂਦਾ ਹੋਵੇ, ਫੀਮ ਵਾਲਾ ਹੋਵੇ, ਗੋਲੀਆਂ ਵਾਲਾ ਹੋਵੇ, ਕੈਪਸੂਲਾਂ ਵਾਲਾ ਹੋਵੇ, ਸ਼ਰਾਬ ਵਾਲਾ ਹੋਵੇ, ਸ਼ੂਗਰ ਵਾਲਾ ਹੋਵੇ, ਮੇਰੇ ਕੋਲੇ ਮਰਦਾਨਾ ਤਾਕਤ ਵਾਲਾ ਹੋਵੇ, ਮੇਰੇ ਕੋਲੇ ਬੁੜੀਆਂ ਨੂੰ ਆਮ ਜਿਹੜੀਆਂ ਗੁਪਤ ਰੋਗ ਨੇ ਬੁੜੀਆਂ ਦੇ, ਉਹਨਾਂ ਦਾ ਇਲਾਜ ਹੈ। ਜਿਵੇਂ ਦਮੇ ਵਾਲਾ ਹੋਵੇ, ਕੋਈ ਖਾਂਸੀ ਵਾਲਾ ਹੋਵੇ ਮੇਰੇ ਕੋਲੇ, ਕੋਈ ਜੋੜਾਂ ਦੇ ਦਰਦ ਵਾਲਾ ਹੋਵੇ ਮੇਰੇ ਕੋਲੇ, ਗੋਡਿਆਂ ਦੇ ਦਰਦ ਵਾਲਾ ਹੋਵੇ ਮੇਰੇ ਕੋਲੇ, ਕੋਈ ਲੀਵਰ ਦਾ ਪੇਸ਼ੈਂਟ ਹੋਵੇ, ਉਹ ਮੇਰੇ ਕੋਲੇ ਆ ਜੇ, ਨਾਲੇ ਕਿ ਚੰਨ ਰੁਪਈਆਂ ਵਿੱਚ ਹੀ ਮੈਂ ਉਹਨੂੰ ਲੀਵਰ ਵੱਲੋਂ ਲੋਟ ਕਰ ਦਿੰਦਾ। ਇਹਦੇ ਨਾਲ ਤਾਂ ਮੇਰਾ ਪਰਹੇਜ਼ ਇਹੀ ਆ ਵੀ ਇੱਕ ਨਸ਼ਾ ਨਹੀਂ ਕਰਨਾ, ਇੱਕ ਡਰਿੰਕ ਨਹੀਂ ਕਰਨੀ। ਸ਼ਰਾਬ ਆ ਜਿਹੜੀ, ਜੇ ਉਹ ਬੰਦਾ ਸ਼ਰਾਬ ਪੀਂਦਾ ਸ਼ਾਮ ਨੂੰ ਮੇਰੀ ਦਵਾਈ ਖਾ ਕੇ, ਤਾਂ ਉਹਦਾ ਕੋਈ ਫਾਇਦਾ ਨਹੀਂ ਗਾ। ਬਸ ਮੇਰਾ ਇਹ ਪਰਹੇਜ਼ ਆ, ਲੱਸੀ ਦਾ ਪਰਹੇਜ਼ ਨਹੀਂ, ਦੁੱਧ ਦਹੀਂ ਜਿੰਨਾ ਮਰਜ਼ੀ, ਕੋਈ ਫਲ ਫਲੂਟ, ਰੋਟੀ ਪਾਣੀ ਜਿਹੜਾ ਕੁਛ ਮਰਜ਼ੀ ਖਾਵੇ, ਬਸ ਇੱਕ ਡਰਿੰਕ ਨਹੀਂ ਕਰਨੀ, ਇੱਕ ਨਸ਼ਾ ਨਹੀਂ ਕਰਨਾ ਮੇਰੀ ਦਵਾਈ ਵਿੱਚ। ਦੇਸੀ ਦਵਾਈ ਆ ਜੀ, ਜੜੀਆਂ ਬੂਟੀਆਂ ਦੀ ਆ, ਕੈਪਸੂਲਾਂ 'ਚ ਭਰੀ ਹੋਈ ਆ ਮੇਰੀ। ਕੈਪਸੂਲਾਂ ਦਾ ਸਾਨੂੰ ਪਤਾ ਲੱਗ ਜਾਂਦਾ ਵੀ ਇੰਨੀ ਗ੍ਰਾਮ ਇਹਨੂੰ ਦਵਾਈ ਦਿਹਾੜੀ ਦੀ ਚਾਹੀਦੀ ਆ। ਮੰਨ ਲਓ ਜੇ ਹੁਣ ਮੈਂ ਤਿੰਨ ਤਿੰਨ ਕੈਪਸੂਲ ਲਾਉਣਾ ਅਤੇ ਨੌ ਗ੍ਰਾਮ ਹੋ ਗਏ, ਤਿੰਨ ਤੜਕੇ, ਤਿੰਨ ਦੁਪਹਿਰੇ, ਤਿੰਨ ਸ਼ਾਮ ਨੂੰ, ਨੌ ਗ੍ਰਾਮ ਦਵਾਈ ਗਈ ਅੰਦਰ, ਉਹ ਰੋਕੂਗੀ ਉਹਨੂੰ। ਜੇਕਰ ਜ਼ਿਆਦਾ ਨਸ਼ੇ ਵਾਲਾ ਫਿਰ ਮੈਂ ਚਾਰ ਚਾਰ, ਪੰਜ ਪੰਜ, ਛੇ ਛੇ, ਅੱਠ ਅੱਠ, ਜਿਵੇਂ ਕੋਈ ਜ਼ਿਆਦਾ ਫੀਮ ਵਾਲਾ, ਕੋਈ ਤੋਲੇ ਫੀਮ ਵਾਲਾ ਦਿਹਾੜੀ ਦਾ ਮੰਨ ਲਓ, ਅਤੇ ਉਹਨੂੰ ਫਿਰ ਅੱਠ ਅੱਠ ਕੈਪਸੂਲ ਹੀ ਰੋਕਣਗੇ ਮੇਰੇ। ਅੱਠ ਤੀਆ ਚੌਵੀ, ਯਾਨੀ ਕਿ ਚੌਵੀ ਗ੍ਰਾਮ ਦਵਾਈ ਉਹਦੇ ਅੰਦਰ ਜਾਊਗੀ ਅਤੇ ਉਹਨੂੰ ਮਾਤ ਪਾ ਦੂਗੀ। ਕੋਈ ਜ਼ਿਆਦਾ ਵੱਡੀ ਗੱਲ ਨਹੀਂ ਹੈਗੀ। ਜੇ ਕੋਈ ਬੰਦਾ ਕਹਿ ਦੇ ਮੈਂ ਚਾਲੀ ਸਾਲ ਦਾ ਖਾਂਦਾ, ਕੋਈ ਦਿੱਕਤ ਨਹੀਂ, ਕੋਈ ਪੰਜਾਹ ਸਾਲ ਦਾ ਖਾਂਦਾ, ਕੋਈ ਦਿੱਕਤ ਨਹੀਂ। ਕੋਈ ਸੱਤਰ ਸਾਲ ਦੇ ਬਜ਼ੁਰਗ ਨੇ, ਉਹ ਕਹਿੰਦੇ ਸਾਨੂੰ ਇੰਨੇ ਸਾਲ ਹੋ ਗਏ ਟਰੱਕ ਚਲਾਉਂਦੇ ਹੁੰਦੇ ਸੀ, ਅਸੀਂ ਇੰਨਾ ਡੋਡੇ ਖਾਂਦੇ ਸੀ। ਮੈਂ ਕਿਹਾ ਯਾਰ ਚੱਕਰ ਹੀ ਕੋਈ ਨਹੀਂ, ਤੁਸੀਂ ਮੇਰੇ ਕੋਲੇ ਤਾਂ ਆਓ ਇੱਕ ਵਾਰਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਵਿੰਦਰ ਸਰਾਣਾ ਸਵਾਗਤ ਕਰਦਾ ਤੁਹਾਡਾ। ਦੋਸਤੋ, ਅੱਜ ਅਸੀਂ ਬਠਿੰਡਾ ਦੇ ਪਿੰਡ ਦਿਓਣ ਵਿੱਚ ਆ। ਉਹ ਇਸ ਲਈ ਆਏ ਆ, ਸਾਨੂੰ ਵੀ ਪਤਾ ਲੱਗਾ ਕਿ ਇੱਥੇ ਬਾਬਾ ਜੀ ਨੇ ਕੈਂਸਰ, ਸ਼ਰਾਬ ਛੁਡਾਊ ਔਰ ਕਈ ਐਵੇਂ ਦੀ ਬਿਮਾਰੀਆਂ ਨੇ ਜਿਹਦੇ ਦਵਾਈ ਦਿੰਦੇ ਨੇ। ਬਿਲਕੁਲ ਜੀ, ਪਹਿਲੇ ਮੈਂ ਤੁਹਾਨੂੰ ਦਿਖਾਣਾ ਚਾਹੂੰਗਾ ਬੱਸ ਅੱਡਾ ਜੀ। ਇਹ ਬੱਸ ਅੱਡਾ ਹੈ ਜਿੱਥੋਂ ਉੱਤਰ ਕੇ ਆਪਾਂ ਦਿਓਣ ਪਿੰਡ ਵੱਲ ਨੂੰ ਆਉਂਦੇ ਆ ਤੇ ਇਹ ਬਠਿੰਡਾ ਤੇ ਮੁਕਤਸਰ ਦੇ ਵਿੱਚ ਹੈ, ਇਹ ਉੱਥੇ ਕੋਲ ਹੀ ਦਿਓਲ ਪਿੰਡ ਹੈ ਤੇ ਇਹ ਉਹ ਦਵਾਖਾਨਾ ਹੈ, ਮਨਦੀਪ ਦਵਾਖਾਨਾ ਜੀ, ਜਿੱਥੇ ਹਰ ਪ੍ਰਕਾਰ ਦੀ ਦਵਾਈਆਂ ਮਿਲਦੀਆਂ ਨੇ। ਅੰਦਰ ਬਾਬਾ ਜੀ ਨਾਲ ਵੀ ਮਿਲਾਂਗੇ। ਕਿਤੇ ਨਾ ਕਿਤੇ ਤੁਹਾਨੂੰ ਦੱਸ ਦਈਏ ਕਿ ਇਸ ਦਵਾਖਾਨਾ ਵਿੱਚ ਜੋ ਜੋ ਤੁਹਾਡੇ ਸਾਹਮਣੇ ਬੋਰਡ ਵਿੱਚ ਲਿਖਿਆ ਹੈ, ਔਰਤਾਂ ਦਾ ਗੁਪਤ ਰੋਗ, ਨਸ਼ਾ ਛੁਡਾਊ ਦਵਾਈ, ਸ਼ਰਾਬ, ਸ਼ੂਗਰ, ਦਮਾ, ਮਰਦਾਨਾ ਤਾਕਤ ਤੇ ਕਈ ਹੋਰ ਇਸ ਪ੍ਰਕਾਰ ਦੀਆਂ। ਬਿਲਕੁਲ ਹੀ ਹੋਰ ਸਾਨੂੰ ਇਹ ਵੀ ਪਤਾ ਲੱਗਾ ਕਿ ਬਾਬਾ ਜੀ ਕੱਲੀ ਦਵਾਈ ਨਾਲ ਨਹੀਂ ਠੀਕ ਕਰਦੇ। ਕਹਿੰਦੇ ਨੇ ਦੁਆ ਤੇ ਦਵਾ ਜਦੋਂ ਦੋਨੋਂ ਇਕੱਠੇ ਚੱਲਦੇ ਨੇ, ਉਦੋਂ ਕਿਤੇ ਨਾ ਕਿਤੇ ਬੰਦੇ ਨੂੰ ਬਿਮਾਰੀ ਤੋਂ ਰਾਹਤ ਮਿਲਦੀ ਹੈ। ਬਿਲਕੁਲ ਜੀ, ਕੱਲਾ ਅਗਰ ਦਵਾਈ ਨਾਲ ਹੀ ਸਭ ਕੁਝ ਠੀਕ ਹੋ ਜਾਵੇ ਤੇ ਇਨਸਾਨ ਮਰੇ ਹੀ ਨਾ। ਦੁਆ ਦੁਆ ਬਹੁਤ ਕਾਊਂਟ ਕਰਦੀ ਹੈ। ਬਾਬਾ ਜੀ ਨੇ ਖੁਦ ਕਿਹਾ ਕਿ ਮੈਨੂੰ ਐਕਸਪੀਰੀਅੰਸ ਹੈ ਘੱਟੋ ਘੱਟ ਪੈਂਤੀ ਸਾਲ ਦਾ। ਬਾਕੀ ਅੰਦਰ ਜਾ ਕੇ ਜਦੋਂ ਗੱਲ ਕਰਾਂਗੇ ਵਿਸਥਾਰ ਨਾਲ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਪਰ ਫਿਰ ਮੈਂ ਤੁਹਾਨੂੰ ਦੱਸ ਦਵਾਂ, ਇਹ ਬਠਿੰਡਾ ਤੇ ਮੁਕਤਸਰ ਰੋਡ ਦੇ ਵਿੱਚ ਦਿਓਣ ਪਿੰਡ ਹੈ ਜਿੱਥੇ ਮਨਦੀਪ ਦਵਾਖਾਨਾ ਹੈ ਤੇ ਸਾਨੂੰ ਇਹ ਵੀ ਪਤਾ ਲੱਗਾ ਕਿ ਇੱਥੇ ਬਹੁਤ ਦੂਰੋਂ ਦੂਰੋਂ ਲੋਕ ਦਵਾ ਲੈਣ ਆਉਂਦੇ ਨੇ।
ਲੇਕਿਨ ਮਕਸਦ ਸਿਰਫ ਕਹਿੰਦੇ ਨੇ ਕੈਂਸਰ ਵਰਗੀ ਨਾ ਮੁਰਾਦ ਬਿਮਾਰੀ ਨੂੰ ਵੀ ਇੱਥੇ ਠੀਕ ਕੀਤਾ ਜਾਂਦਾ। ਚਲੋ ਅੰਦਰ ਚੱਲਦੇ ਹਾਂ, ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ, ਦੇਖਦੇ ਹਾਂ ਕਿ ਬਾਬਾ ਜੀ ਕਿਸ ਤਰ੍ਹਾਂ ਲੋਕਾਂ ਨੂੰ ਠੀਕ ਕਰਦੇ ਨੇ ਤੇ ਤੁਹਾਡੇ ਨਾਲ ਵੀ ਉਹਨਾਂ ਦੇ ਵਿਚਾਰ ਸਾਂਝੇ ਕਰਦੇ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਵਿੰਦਰ ਸਰਾਣਾ ਤੁਹਾਡਾ ਸਵਾਗਤ ਕਰਦਾ। ਦੋਸਤੋ, ਅੱਜ ਜਿਸ ਵਿਸ਼ੇ 'ਚ ਅਸੀਂ ਚਰਚਾ ਕਰਾਂਗੇ ਉਹ ਵਿਸ਼ੇ ਪੰਜਾਬ 'ਚ ਇੱਕ ਬਹੁਤ ਗੰਭੀਰ ਬਿਮਾਰੀ ਕਿਹਾ ਜਾਂਦਾ ਹੈ ਤੇ ਮੰਨੀ ਜਾਂਦੀ ਹੈ। ਬਿਲਕੁਲ ਜੀ, ਨਸ਼ੇ ਨਸ਼ੇ ਨੇ ਪੰਜਾਬ ਨੂੰ ਖਾ ਲਿਆ ਹੈ। ਅਗਰ ਅੱਜ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦਾ ਨੌਜਵਾਨ ਨਸ਼ੇ ਨੂੰ ਲੈ ਕੇ ਤਬਾਹ ਹੈ। ਹਰ ਘਰ 'ਚ ਕੋਈ ਨਾ ਕੋਈ ਕਿਤੇ ਨਾ ਕਿਤੇ ਨਸ਼ੇ ਦਾ ਮਰੀਜ਼ ਹੈਗਾ, ਮਤਲਬ ਨਸ਼ੇ ਦਾ ਐਡਿਕਟ ਹੈਗਾ। ਬਿਲਕੁਲ ਜੀ, ਅਗਰ ਗੱਲ ਕਰੀਏ ਨਸ਼ੇ ਛੁਡਾਉਣ ਦੀ, ਲੋਕ ਨਸ਼ਾ ਛੁਡਾਉਣ ਲਈ ਲੱਖਾਂ ਖਰਚ ਕਰਦੇ ਨੇ। ਲੋਕ ਇਹ ਕੋਸ਼ਿਸ਼ ਕਰਦੇ ਨੇ ਕਿ ਮੇਰਾ ਘਰ ਇਸ ਬਿਮਾਰੀ ਤੋਂ ਬਚ ਜਾਵੇ ਤੇ ਮੈਂ ਇੱਥੇ ਤੱਕ ਦੇਖੇ ਨੇ ਘਰ ਕਿ ਕਰੋੜਪਤੀ ਜਿਹੜੇ ਨਸ਼ੇ ਕਰਦੇ ਨੇ ਅੱਜ ਉਹ ਰੋੜਪਤੀ ਨੇ। ਲੇਕਿਨ ਇਹ ਜੋ ਬਿਮਾਰੀ ਹੈ ਜਲਦੀ ਘਰੋਂ ਨਿਕਲਦੀ ਨਹੀਂ ਹੈ। ਲੇਕਿਨ ਅੱਜ ਜਿਸ ਸ਼ਖਸ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਉਹਨਾਂ ਨੇ ਚੰਗੇ ਚੰਗੇ ਨਸ਼ੇ ਕਰਦੇ ਲੋਕਾਂ ਨੂੰ ਠੀਕ ਕੀਤਾ ਹੈ ਤੇ ਉਹ ਨਾਮੁਰਾਦ ਬਿਮਾਰੀ ਤੋਂ ਬਚਾਇਆ। ਬਿਲਕੁਲ ਜੀ, ਅਸੀਂ ਇਸ ਟਾਈਮ ਬਠਿੰਡੇ ਹਾਂ। ਬਠਿੰਡੇ ਤੇ ਮੁਕਤਸਰ ਰੋਡ ਉੱਤੇ ਪਿੰਡ ਦਿਓਣ ਪੈਂਦਾ ਹੈ। ਉਸ ਪਿੰਡ ਵਿੱਚ ਸਾਡੇ ਨਾਲ ਸੁਖਦੀਪ ਸਿੰਘ ਬਾਬਾ ਜੀ ਜਿਹੜੇ ਦਵਾਖਾਨਾ ਬਾਬਾ ਦਵਾਖਾਨਾ ਜੁੜ ਚੁੱਕੇ ਨੇ, ਉਹਨਾਂ ਨੂੰ ਪੁੱਛਾਂਗੇ ਉਹ ਕਿਸ ਤਰ੍ਹਾਂ ਲੋਕਾਂ ਨੂੰ ਨਸ਼ੇ ਤੋਂ ਬਚਾਉਂਦੇ ਨੇ ਤੇ ਨਸ਼ਾ ਛੁਡਵਾਉਂਦੇ ਨੇ। ਬਾਬਾ ਜੀ ਸਾਡੇ ਨਾਲ ਹੈ। ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ
ਬਾਬਾ ਜੀ, ਅਸੀਂ ਸੁਣਿਆ ਤੁਸੀਂ ਨਸ਼ਾ ਛੁਡਾਉਂਦੇ ਹੋ ਜੀ, ਕਿਸ ਤਰ੍ਹਾਂ?
ਜੀ। ਨਸ਼ਾ ਜੀ, ਇਹ ਮੇਰੇ ਕੋਲੇ ਦਵਾਈ ਆ ਦੇਸੀ, ਕੈਪਸੂਲਾਂ ਦੇ ਵਿੱਚ ਭਰੀ ਹੋਈ ਆ ਮੇਰੀ, ਇੱਕ ਗ੍ਰਾਮੀ ਦਾ ਕੈਪਸੂਲ ਹੈ। ਜਦੋਂ ਲੋਕ ਸਾਰੇ ਪਾਸਿਓਂ ਘੁੰਮ ਘੰਮ ਆਉਂਦੇ ਆ ਵੀ ਜੀਭ ਵਾਲੀਆਂ ਗੋਲੀਆਂ 'ਤੇ ਲੱਗ ਗਏ ਜਾਂ ਕੈਪਸੂਲ ਖਾਣ ਲੱਗ ਪਏ ਪਰੇਗਾ ਦੇ, ਨਸ਼ੇ ਦੇ ਬਦਲੇ ਨਸ਼ਾ ਹੀ ਆ ਉਹ, ਫੇਰ ਮੇਰੇ ਕੋਲੇ ਆਉਂਦੇ ਆ। ਫੇਰ ਕਹਿੰਦੇ ਬਾਬਾ ਜੀ ਅਸੀਂ ਉੱਥੇ ਵੀ ਗਏ ਸੀ, ਇੱਥੇ ਵੀ ਗਏ ਸੀ, ਗਿਣਾਉਣ ਲੱਗ ਪੈਂਦੇ ਡਾਕਟਰਾਂ ਦੇ ਨਾਮ, ਕੋਈ ਫਰੀ ਵਾਲੀ ਦਵਾਈ ਕਿਤੋਂ ਮਿਲਦੀ ਆ ਉੱਥੋਂ, ਮਤਲਬ ਫੇਰ ਮੇਰੇ ਕੋਲੇ ਆਉਂਦੇ ਜਦੋਂ, ਫੇਰ ਮੈਂ ਉਹਨਾਂ ਨੂੰ ਹੱਥ ਪਾਉਣਾ ਵੀ ਨਸ਼ਾ ਕਿੰਨਾ ਕੁ ਹੈ ਅਤੇ ਕਿੰਨਾ ਕੁ ਚਿਰ ਦਵਾਈ ਚੱਲੂਗੀ ਉਹਦੀ। ਫੇਰ ਮੈਂ ਉਹਦਾ ਉਦੋਂ ਹੀ ਨਾਲ ਦੀ ਨਾਲ ਦੱਸਦਾ, ਭਾਈ ਤੁਹਾਡੀ ਇੰਨੇ ਚਿਰ ਦਵਾਈ ਚੱਲੂਗੀ, ਇਸ ਤਰ੍ਹਾਂ ਦਵਾਈ ਖਾਣੀ ਆ, ਕੋਈ ਨਸ਼ਾ ਨਹੀਂ ਕਰਨਾ ਇਹਦੇ ਵਿੱਚ। ਮੇਰੇ ਕੋਲੇ ਜਿਹੜਾ ਮਰਜ਼ੀ ਚਿੱਟਾ ਜਿੰਨਾ ਮਰਜ਼ੀ ਖਾਂਦਾ ਹੋਵੇ, ਡੋਡੇ ਜਿੰਨਾ ਮਰਜ਼ੀ ਖਾਂਦਾ ਹੋਵੇ, ਫੀਮ ਵਾਲਾ ਹੋਵੇ, ਗੋਲੀਆਂ ਵਾਲਾ ਹੋਵੇ, ਕੈਪਸੂਲਾਂ ਵਾਲਾ ਹੋਵੇ, ਸ਼ਰਾਬ ਵਾਲਾ ਹੋਵੇ, ਸ਼ੂਗਰ ਵਾਲਾ ਹੋਵੇ, ਮੇਰੇ ਕੋਲੇ ਮਰਦਾਨਾ ਤਾਕਤ ਵਾਲਾ ਹੋਵੇ, ਮੇਰੇ ਕੋਲੇ ਬੁੜੀਆਂ ਨੂੰ ਆਮ ਜਿਹੜੀਆਂ ਗੁਪਤ ਰੋਗ ਨੇ ਬੁੜੀਆਂ ਦੇ, ਉਹਨਾਂ ਦਾ ਇਲਾਜ ਹੈ। ਜਿਵੇਂ ਦਮੇ ਵਾਲਾ ਹੋਵੇ, ਕੋਈ ਖਾਂਸੀ ਵਾਲਾ ਹੋਵੇ ਮੇਰੇ ਕੋਲੇ, ਕੋਈ ਜੋੜਾਂ ਦੇ ਦਰਦ ਵਾਲਾ ਹੋਵੇ ਮੇਰੇ ਕੋਲੇ, ਗੋਡਿਆਂ ਦੇ ਦਰਦ ਵਾਲਾ ਹੋਵੇ ਮੇਰੇ ਕੋਲੇ, ਕੋਈ ਲੀਵਰ ਦਾ ਪੇਸ਼ੈਂਟ ਹੋਵੇ ਉਹ ਮੇਰੇ ਕੋਲੇ ਆ ਜੇ, ਨਾਲੇ ਕਿ ਚੰਨ ਰੁਪਈਆਂ ਵਿੱਚ ਹੀ ਮੈਂ ਉਹਨੂੰ ਲੀਵਰ ਵੱਲੋਂ ਲੋਟ ਕਰ ਦਿੰਦਾ। ਮਤਲਬ ਮੇਰੇ ਕੋਲੇ ਇੱਦਾਂ ਦੀਆਂ ਦਵਾਈਆਂ ਦੇਸੀ ਸਾਰੀਆਂ ਹੀ, ਜਿਹਦਾ ਕਿ ਉਹਦਾ ਲਾਜਵਾਬ ਹੈ, ਇਸ ਤਰ੍ਹਾਂ ਦੀਆਂ ਦਵਾਈਆਂ। ਹੁਣ ਜਾਂ ਆ ਜਾਓ ਨਸ਼ੇ ਵਾਲੇ 'ਤੇ, ਨਸ਼ੇ ਵਾਲੇ ਮੇਰੇ ਕੋਲੇ ਅੱਜ ਤੋਂ ਮੈਂ ਤੀਹ ਪੈਂਤੀ ਸਾਲ ਦਾ ਕੰਮ ਕਰਦਾ ਆ ਰਿਹਾ। ਮੇਰੇ ਕੋਲੇ ਜਦੋਂ ਨਸ਼ੇ ਵਾਲੇ ਆਉਂਦੇ ਆ, ਲਾਈਨਾਂ ਦੀਆਂ ਲਾਈਨਾਂ ਹੀ ਲੱਗ ਜਾਂਦੀਆਂ, ਦਸ ਦਸ ਪੰਦਰਾਂ ਪੰਦਰਾਂ ਮਰੀਜ਼, ਮੈਂ ਮਤਲਬ ਦਸਾਂ ਕੁ ਬੰਦਿਆਂ ਨੂੰ ਟਾਈਮ ਦਿੰਦਾ ਨਾ, ਆਪ ਬਾਰਾਂ ਤੇਰਾਂ ਜਾਂਦੇ ਆ, ਵਿੱਚ ਕਿਸੇ ਦੀ ਦਵਾਈ ਪੁਰਾਣੀ ਚੱਲਦੀ ਹੁੰਦੀ ਆ ਪਹਿਲਾਂ ਵਾਲੀ, ਉਹ ਲੈਣ ਆ ਜਾਂਦਾ।
ਮਤਲਬ ਜਿਹੜਾ ਨਸ਼ੇ ਦਾ ਕੰਮ ਹੈ, ਅਗਲੇ ਮੰਨਦੇ ਆ ਵੀ ਵਾਕਈ ਇਸ ਬੰਦੇ ਨੇ ਪਹਿਲੇ ਦਿਨ ਤੋਂ ਹੀ। ਕਈ ਕਹਿਣਗੇ ਨਾਲ ਥੋੜ੍ਹਾ ਜਿਹਾ ਖਾ ਲਈਏ ਜੀ, ਮੈਂ ਕਿਹਾ ਬਿਲਕੁਲ ਨਹੀਂ, ਨਾ ਡਰਿੰਕ ਕਰਨੀ ਹੈ, ਨਾ ਕੋਈ ਨਸ਼ਾ ਖਾਣਾ, ਮੇਰੀ ਦਵਾਈ ਖਾਓ, ਮੇਰੀ ਹਾਜ਼ਰੀ 'ਚ ਖਾਓ ਇੱਥੇ, ਠੀਕ ਹੈ ਜੀ, ਤੁਹਾਨੂੰ ਪਤਾ ਲੱਗੇ ਨਾ ਤੋੜ ਵੱਲੋਂ ਕੋਈ ਪ੍ਰੋਬਲਮ, ਨਾ ਨੀਂਦ ਵੱਲੋਂ, ਨਾ ਭੁੱਖ ਵੱਲੋਂ, ਤਿੰਨਾਂ ਚੀਜ਼ਾਂ ਦੀ ਮੇਰੀ ਗਰੰਟੀ ਹੈ ਲਿਖਤੀ ਰੂਪ ਦੇ ਵਿੱਚ।
ਬਾਬਾ ਜੀ, ਜੋ ਨਸ਼ਾ ਕਰਦੇ ਨੇ ਉਹਨਾਂ ਨੂੰ ਸਮੱਸਿਆ ਇਹ ਆ ਜਾਂਦੀ ਹੈ ਸਭ ਤੋਂ ਵੱਡੀ ਕਿ ਜਦੋਂ ਉਹਨਾਂ ਨੂੰ ਨਸ਼ਾ ਨਾ ਮਿਲੇ, ਜਿੱਦਾਂ ਤੁਸੀਂ ਤੋੜ ਦੀ ਗੱਲ ਕੀਤੀ, ਇੱਕ ਤਾਂ ਉਹਨਾਂ ਨੂੰ ਤੋੜ ਪੈਂਦੀ ਹੈ, ਦੂਸਰਾ ਉਹ ਪਰੇਸ਼ਾਨ ਹੁੰਦੇ ਨੇ, ਤੀਸਰਾ ਉਹ ਐਨੇ ਹਾਈਜੀਨਿਕ, ਐਨੇ ਮਤਲਬ ਐਗਰੈਸਿਵ ਹੋ ਜਾਂਦੇ ਨੇ ਕਿਉਂਕਿ ਉਹਨਾਂ ਨੂੰ ਨਸ਼ਾ ਨਹੀਂ ਮਿਲਿਆ। ਤੁਹਾਡੀ ਜਿਹੜੀ ਦਵਾਈ ਹੈ ਉਹ ਕਿਤੇ ਦੁਬਾਰਾ ਤਾਂ ਨਹੀਂ ਲਾਲਚ ਕਰਦਾ ਬੰਦੇ ਨੂੰ ਕਿ ਹੋਰ ਨਸ਼ਾ ਮੈਨੂੰ, ਹੋਰ ਨਸ਼ਾ ਮਿਲੇ, ਹੋਰ ਨਸ਼ਾ ਮਿਲੇ, ਇਹ ਜੜੋਂ ਨਸ਼ਾ ਖਤਮ ਹੁੰਦਾ ਹੈ?
ਨਹੀਂ ਜੀ ਨਹੀਂ, ਇੱਦਾਂ ਮੇਰੀ ਦਵਾਈ ਹੈ ਨਾ ਜਿਹੜੀ, ਇਹ ਜਦੋਂ ਬੰਦਾ ਦਵਾਈ ਲੈਂਦਾ ਹੈ, ਤਿੰਨ ਡੋਜ਼ਾਂ ਸੁਬਾਹ, ਦੁਪਹਿਰ, ਸ਼ਾਮ, ਤਿੰਨ ਟਾਈਮ ਲੈਣੀ ਹੁੰਦੀ ਹੈ ਦਵਾਈ ਮੇਰੀ। ਮਤਲਬ ਹੀ ਨਹੀਂ ਵੀ ਉਹਨੂੰ ਕੋਈ ਮਤਲਬ ਤੋੜ ਲੱਗ ਜੇ। ਜੇ ਤੋੜ ਲੱਗੂਗੀ ਤਾਂ ਉਹ ਬੰਦਾ ਫਿਰ ਨਸ਼ੇ ਵਾਲੇ ਪਾਸੇ ਜਾਊਗਾ, ਉਹਦਾ ਹੱਲ ਹੀ ਨਹੀਂ ਹੋਰ ਕੋਈ। ਜਦੋਂ ਆਪਣੀ ਦਵਾਈ ਨਸ਼ੇ ਨੂੰ ਰੋਕਦੀ ਆ, ਤੋੜ ਨੂੰ, ਉਹਦਾ ਜਿਹੜਾ ਬਲੱਡ ਆ ਸਾਫ਼ ਹੋਣਾ ਜ਼ਰੂਰੀ ਆ। ਜਦੋਂ ਉਹਦਾ ਬਲੱਡ ਸਾਫ਼ ਹੋ ਜਾਂਦਾ ਤਾਂ ਉਹ ਮੁੜ ਕੇ ਨਸ਼ੇ ਵੱਲੋਂ ਐਟੋਮੈਟਿਕਲੀ ਜਦੋਂ ਦਵਾਈ ਖਾਂਦਾ ਮਹੀਨਾ ਮੇਰੀ, ਜਾਂ ਕੋਈ ਵੀਹ ਦਿਨ ਖਾਂਦਾ ਜਾਂ ਦੋ ਮਹੀਨੇ ਖਾਂਦਾ, ਡੇਢ ਖਾਂਦਾ, ਉਹ ਤਾਂ ਨਸ਼ੇ 'ਤੇ ਡਿਪੈਂਡ ਹੈ ਵੀ ਨਸ਼ਾ ਕਿੰਨਾ ਕੁ ਕਰਦਾ। ਉਸ ਹਿਸਾਬ ਨਾਲ ਫਿਰ ਉਹਦਾ ਬਲੱਡ ਸਾਫ਼ ਹੋ ਜਾਂਦਾ, ਉਹ ਬੰਦਾ ਮੁੜ ਕੇ ਨਸ਼ੇ ਵਾਲੇ ਪਾਸੇ ਨਹੀਂ ਰਾਹ ਪੈਂਦਾ ਗਾ, ਮੇਰੀ ਦਿੱਤੀ ਹੋਈ ਦਵਾਈ ਅਤੇ ਮੇਰੀ ਖਾਧੀ ਦਵਾਈ।
ਇਹਦੇ ਨਾਲ ਤੁਸੀਂ ਪਰਹੇਜ਼ ਵੀ ਕੁਝ ਦੱਸਦੇ ਹੋ?
ਨਸ਼ੇ ਦੇ ਨਾਲ ਤਾਂ ਮੇਰਾ ਪਰਹੇਜ਼ ਇਹੀ ਆ ਵੀ ਇੱਕ ਨਸ਼ਾ ਨਹੀਂ ਕਰਨਾ, ਇੱਕ ਡਰਿੰਕ ਨਹੀਂ ਕਰਨੀ। ਸ਼ਰਾਬ ਆ ਜਿਹੜੀ, ਜੇ ਉਹ ਬੰਦਾ ਸ਼ਰਾਬ ਪੀਂਦਾ ਸ਼ਾਮ ਨੂੰ ਮੇਰੀ ਦਵਾਈ ਖਾ ਕੇ, ਤਾਂ ਉਹਦਾ ਕੋਈ ਫਾਇਦਾ ਨਹੀਂ ਗਾ। ਬਸ ਮੇਰਾ ਇਹ ਪਰਹੇਜ਼ ਆ, ਲੱਸੀ ਦਾ ਪਰਹੇਜ਼ ਨਹੀਂ, ਦੁੱਧ, ਦਹੀਂ, ਜਿੰਨਾ ਮਰਜ਼ੀ ਕੋਈ ਫਲ ਫਲੂਟ, ਰੋਟੀ ਪਾਣੀ ਜਿਹੜਾ ਕੁਛ ਮਰਜ਼ੀ ਖਾਵੇ, ਬਸ ਇੱਕ ਡਰਿੰਕ ਨਹੀਂ ਕਰਨੀ, ਇੱਕ ਨਸ਼ਾ ਨਹੀਂ ਕਰਨਾ ਮੇਰੀ ਦਵਾਈ ਵਿੱਚ।
ਦਵਾਈਆਂ ਕਿੱਦਾਂ ਦੀ ਦਿੰਦੇ ਹੋ? ਆਯੁਰਵੈਦਿਕ, ਜੜੀ ਬੂਟੀ ਹੈ, ਕਿਸ ਤਰ੍ਹਾਂ ਦੀ?
ਮੇਰੀਆਂ ਦੇਸੀ ਦਵਾਈ ਆ ਜੀ, ਜੜੀਆਂ ਬੂਟੀਆਂ ਦੀ ਆ, ਕੈਪਸੂਲਾਂ 'ਚ ਭਰੀ ਹੋਈ ਆ ਮੇਰੀ। ਕੈਪਸੂਲਾਂ ਦਾ ਸਾਨੂੰ ਪਤਾ ਲੱਗ ਜਾਂਦਾ ਵੀ ਇੰਨੀ ਗ੍ਰਾਮ ਇਹਨੂੰ ਦਵਾਈ ਦਿਹਾੜੀ ਦੀ ਚਾਹੀਦੀ ਆ। ਮੰਨ ਲਓ ਜੇ ਹੁਣ ਮੈਂ ਤਿੰਨ ਤਿੰਨ ਕੈਪਸੂਲ ਲਾਉਣਾ ਅਤੇ ਨੌ ਗ੍ਰਾਮ ਹੋ ਗਏ, ਤਿੰਨ ਤੜਕੇ, ਤਿੰਨ ਦੁਪਹਿਰੇ, ਤਿੰਨ ਸ਼ਾਮ ਨੂੰ, ਨੌ ਗ੍ਰਾਮ ਦਵਾਈ ਗਈ ਅੰਦਰ, ਉਹ ਰੋਕੂਗੀ ਉਹਨੂੰ। ਜੇਕਰ ਜ਼ਿਆਦਾ ਨਸ਼ੇ ਵਾਲਾ ਫਿਰ ਮੈਂ ਚਾਰ ਚਾਰ, ਪੰਜ ਪੰਜ, ਛੇ ਛੇ, ਅੱਠ ਅੱਠ, ਜਿਵੇਂ ਕੋਈ ਜ਼ਿਆਦਾ ਫੀਮ ਵਾਲਾ, ਕੋਈ ਤੋਲੇ ਫੀਮ ਵਾਲਾ ਦਿਹਾੜੀ ਦਾ ਮੰਨ ਲਓ, ਅਤੇ ਉਹਨੂੰ ਫਿਰ ਅੱਠ ਅੱਠ ਕੈਪਸੂਲ ਹੀ ਰੋਕਣਗੇ ਮੇਰੇ, ਅੱਠ ਤੀਆ ਚੌਵੀ, ਯਾਨੀ ਕਿ ਚੌਵੀ ਗ੍ਰਾਮ ਦਵਾਈ ਉਹਦੇ ਅੰਦਰ ਜਾਊਗੀ ਅਤੇ ਉਹਨੂੰ ਮਾਤ ਪਾ ਦੂਗੀ।
ਕੋਈ ਵੀਹ ਸਾਲ ਤੋਂ ਨਸ਼ਾ ਕਰ ਰਿਹਾ, ਕੋਈ ਤੀਹ ਸਾਲ ਤੋਂ ਨਸ਼ਾ ਕਰ ਰਿਹਾ, ਕੋਈ ਚਾਲੀ ਸਾਲ ਤੋਂ ਵੀ ਨਸ਼ਾ ਕਰ ਰਿਹਾ। ਇਹ ਜੀ ਐਵੇਂ ਤੇ ਜਦੋਂ ਮਰੀਜ਼ ਆਉਂਦੇ ਨੇ, ਇਹਨਾਂ ਨੂੰ ਠੀਕ ਹੋਣ 'ਚ ਕਿੰਨਾ ਕੁ ਟਾਈਮ ਲੱਗਦਾ?
ਜਿਵੇਂ ਕੋਈ ਜਿੰਨਾ ਮਰਜ਼ੀ ਕੋਈ ਪੁਰਾਣਾ ਹੋਵੇ, ਜਿੰਨਾ ਕੋਈ ਮਰਜ਼ੀ ਨਵਾਂ ਹੋਵੇ, ਜਿਹੜਾ ਨਸ਼ਾ ਨਾ ਜਦੋਂ ਆਪਣੇ ਬਲੱਡ ਦੇ ਵਿੱਚ ਬਹੱਤਰ ਘੰਟੇ ਦੀ ਮਤਲਬ ਹੁੰਦੀ ਆ ਜ਼ਿਆਦਾ ਪ੍ਰੋਬਲਮ, ਬਹੱਤਰ ਘੰਟੇ ਜਿਹੜਾ ਕੋਈ ਬੰਦਾ ਨਸ਼ਾ ਖਾ ਲੈਂਦਾ ਅਤੇ ਉਹਨੂੰ ਨਸ਼ੇ ਦੀ ਉਹਨਾਂ ਉਹ ਚਾਲੀ ਸਾਲ ਵਾਲਾ ਵੀ ਉਨਾ ਹੀ ਤੋੜ ਮੰਨੂਗਾ ਅਤੇ ਬਹੱਤਰ ਘੰਟੇ ਵਾਲਾ ਵੀ ਉਨਾ ਹੀ ਮੰਨੂਗਾ। ਇਹ ਨਸ਼ਾ ਇੱਕ ਇਹੋ ਜਿਹਾ, ਬਹੱਤਰ ਘੰਟੇ ਤੋਂ ਬਾਅਦ ਉਹਦੀ ਤੋੜ ਨਾ ਉਹਨੂੰ ਕੋਈ ਪਤਾ ਲੱਗੇ ਪਹਿਲੇ ਦਿਨ ਤੋਂ ਹੀ, ਅਤੇ ਬਹੱਤਰ ਘੰਟੇ ਦਾ ਹੁੰਦਾ ਨਸ਼ੇ ਦਾ ਬਲੱਡ ਦੇ ਵਿੱਚ ਆਪਣੇ, ਯਾਨੀ ਤਿੰਨ ਦਿਨ ਅਤੇ ਤਿੰਨ ਰਾਤਾਂ। ਕੋਈ ਜ਼ਿਆਦਾ ਵੱਡੀ ਗੱਲ ਨਹੀਂ ਹੈਗੀ। ਜੇ ਕੋਈ ਬੰਦਾ ਕਹਿ ਦੇ ਮੈਂ ਚਾਲੀ ਸਾਲ ਦਾ ਖਾਂਦਾ, ਕੋਈ ਦਿੱਕਤ ਨਹੀਂ, ਕੋਈ ਪੰਜਾਹ ਸਾਲ ਦਾ ਖਾਂਦਾ, ਕੋਈ ਦਿੱਕਤ ਨਹੀਂ। ਕੋਈ ਸੱਤਰ ਸਾਲ ਦੇ ਬਜ਼ੁਰਗ ਨੇ, ਉਹ ਕਹਿੰਦੇ ਸਾਨੂੰ ਇੰਨੇ ਸਾਲ ਹੋ ਗਏ ਟਰੱਕ ਚਲਾਉਂਦੇ ਹੁੰਦੇ ਸੀ, ਅਸੀਂ ਇੰਨਾ ਡੋਡੇ ਖਾਂਦੇ ਸੀ। ਮੈਂ ਕਿਹਾ ਯਾਰ ਚੱਕਰ ਹੀ ਕੋਈ ਨਹੀਂ, ਤੁਸੀਂ ਮੇਰੇ ਕੋਲੇ ਤਾਂ ਆਓ ਇੱਕ ਵਾਰਾਂ, ਮੈਂ ਵਧੀਆ ਬਣਾ ਦੇਣਾ। ਮੇਰੇ ਕੋਲ ਬਹੁਤ ਜ਼ਿਆਦਾ ਲੋਕ ਹੈ ਇੱਦਾਂ ਦੇ, ਡੋਡਿਆਂ ਵਾਲੇ, ਚਿੱਟੇ ਵਾਲੇ ਮੁੰਡੇ ਨੌਜਵਾਨ। ਤੁਸੀਂ ਸ਼ਾਇਦ ਬੈਠੇ ਹੋਵੋ, ਤੁਹਾਡੇ ਬੈਠਿਆਂ ਤੋਂ ਆ ਜਾਏ ਕੋਈ ਗੁਰਦਾਸਪੁਰ ਤੋਂ ਪਾਰਟੀ, ਰਾਤ ਦੀ ਮੇਰੀ ਗੱਲ ਹੋਈ ਹੈ ਉਹਨਾਂ ਨਾਲ, ਅਤੇ ਉਹ ਮੁੰਡਾ ਤੁਹਾਨੂੰ ਆਪ ਹੀ ਇੱਥੇ ਕਲੀਅਰ ਕਰ ਦੂਗਾ ਲੈਣ ਵੀ ਇਹ ਬਾਬੇ ਦੀ ਦਵਾਈ ਇੰਨਾ ਚੱਕਰ ਖਾਧੀ ਹੈ ਅਤੇ ਵੀ ਇੰਨਾ ਚੱਕਰ ਮੇਰੀ ਰਹਿ ਗਈ ਅਤੇ ਮੈਂ ਕਿਵੇਂ ਆ ਅਤੇ ਕਿੰਨਾ ਨਸ਼ਾ ਕਰਦਾ।
ਅਸੀਂ ਅਸੀਂ ਵੀ ਬਾਬਾ ਜੀ ਕਈ ਜਗ੍ਹਾ ਦੇਖਿਆ ਜਿਹੜੇ ਜਿਹੜੇ ਨਸ਼ਾ ਛੁਡਾਊ ਕੇਂਦਰ ਤਿੰਨ ਤਿੰਨ ਮਹੀਨੇ ਰਹਿੰਦੇ ਨੇ, ਚਾਰ ਚਾਰ ਮਹੀਨੇ ਰਹਿੰਦੇ ਨੇ, ਛੇ ਛੇ ਮਹੀਨੇ ਰਹਿੰਦੇ ਨੇ। ਕਈ ਜਗ੍ਹਾ ਇੱਦਾਂ ਦੇ ਸਾਨੂੰ ਐਗਜ਼ਾਮਪਲ ਮਿਲੇ ਨੇ, ਉਹ ਬਾਅਦ 'ਚ ਫੇਰ ਨਸ਼ਾ ਕਰਨ ਲੱਗ ਪੈਂਦੇ ਨੇ। ਇੱਦਾਂ ਤਾਂ ਨਹੀਂ ਕਿ ਤੁਹਾਡੀ ਦਵਾਈ ਖਾਣ ਤੋਂ ਬਾਅਦ ਫੇਰ ਬੰਦਾ ਦੁਬਾਰਾ ਨਸ਼ੇ 'ਚ ਲੱਗ ਜਾਵੇ?
ਉਹਦਾ ਮੈਂ ਜਵਾਬ ਦਿੰਦਾ ਜੀ ਤੁਹਾਨੂੰ ਹੁਣ। ਜਿਹੜਾ ਤੁਸੀਂ ਕਹਿੰਦੇ ਨਾ ਵੀ ਤਿੰਨ ਚਾਰ ਮਹੀਨੇ, ਪੰਜ ਮਹੀਨੇ, ਛੇ ਮਹੀਨੇ, ਉਹ ਦਵਾਈ ਨਸ਼ੇ ਵਾਲੀ ਹੁੰਦੀ ਆ। ਜਦੋਂ ਉਹ ਦਵਾਈ ਛੱਡਣਗੇ ਅਤੇ ਉਹ ਮੁੜ ਕੇ ਉਹਨੂੰ ਪ੍ਰੋਬਲਮ ਫੇਰ ਆਊਗੀ, ਉਹ ਫਿਰ ਦੁਬਾਰੇ ਨਸ਼ੇ ਵਾਲੇ ਪਾਸੇ ਜਾਣਗੇ। ਜਿਹੜੀ ਦਵਾਈ ਦੇ ਵਿੱਚ ਕੋਈ ਨਸ਼ਾ ਨਹੀਂ ਗਾ, ਉਹ ਦੇਸੀ ਦਵਾਈਆਂ, ਉਹਨੂੰ ਤੋੜ ਲੱਗਦੀ ਨਹੀਂ। ਜਿੰਨਾ ਚਿਕਰ ਮੈਂ ਕਹਿ ਤਾ ਮਹੀਨਾ ਕਹਿ ਤਾ ਮਹੀਨਾ ਇੱਕ ਦਵਾਈ ਖਾ ਲੇ, ਨਾ ਤਾਂ ਉਹਨੂੰ ਦਵਾਈ ਖਾਂਦੇ ਤੋਂ ਪ੍ਰੋਬਲਮ ਆਵੇ ਅਤੇ ਨਾ ਉਹਨੂੰ ਦਵਾਈ ਛੱਡਣ ਤੋਂ ਪ੍ਰੋਬਲਮ ਆਵੇ। ਜਿਹੜੀ ਸਹੀ ਦਵਾਈ ਆ ਜਿਹਦੇ ਕੋਲੇ ਹੈਗੀ ਆ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ ਗਾ, ਮੇਰੇ ਨੌਲੇਜ 'ਚ ਹੈਗੇ ਆ ਸੱਤ ਅੱਠ ਡਾਕਟਰ ਇਹੋ ਜਿਹੇ ਜਿਨ੍ਹਾਂ ਦੀ ਦਵਾਈ ਬਹੁਤ ਵਧੀਆ, ਮੈਂ ਉਹਨਾਂ ਨਾਲ ਅਟੈਚ ਵੀ ਹਾਂ, ਮੈਂ ਪੁੱਛਦਾ ਦੱਸਦਾ ਵੀ ਰਹਿੰਦਾ ਉਹਨਾਂ ਤੋਂ। ਉਹਨਾਂ ਦੀ ਦਵਾਈ ਬਿਲਕੁਲ ਮੈਂ ਲੈ ਕੇ ਵਰਤੀ ਆ, ਮੈਂ ਬਹੁਤ ਉਹਦਾ ਰਿਜ਼ਲਟ ਲਿਆ ਚੀਜ਼ ਦਾ, ਇੱਕਦਮ ਸਹੀ ਆ ਚੀਜ਼। ਹਾਂ, ਪੈਸਿਆਂ ਦਾ ਜ਼ਰੂਰ ਹੈਗਾ ਥੋੜ੍ਹਾ ਜਿਹਾ ਇੱਧਰ ਉੱਧਰ, ਜਿਵੇਂ ਕਿ ਮੇਰੀ ਦਵਾਈ ਥੋੜ੍ਹੀ ਸਸਤੀ ਆ, ਮੇਰੀ ਪੰਜਾਹ ਕੁ ਰੁਪਏ ਦਾ ਕੈਪਸੂਲ ਆ ਜਾਂ ਚਾਲੀ ਰੁਪਏ ਦਾ, ਅਤੇ ਕਿਸੇ ਦਾ ਸੌ ਰੁਪਏ ਦਾ, ਕਿਸੇ ਦਾ ਨੱਬੇ ਰੁਪਏ ਦਾ, ਕਿਸੇ ਦਾ ਅੱਸੀ ਰੁਪਏ ਦਾ, ਇਹ ਫਰਕ ਜ਼ਰੂਰ ਹੈਗਾ।
ਬਾਬਾ ਜੀ, ਜਦੋਂ ਇਹ ਪ੍ਰੋਗਰਾਮ ਚੱਲੂਗਾ ਫਿਰ ਉਹੀ ਗੱਲ ਆ ਗਈ, ਕਹਿਣਗੇ ਬਾਬਾ ਗੱਲਾਂ ਹੀ ਮਾਰਿਆ ਜਾ ਰਿਹਾ, ਕਿਉਂਕਿ ਟੀ ਵੀ 'ਤੇ ਚੱਲ ਰਿਹਾ, ਪ੍ਰੈਕਟੀਕਲੀ ਕੁਝ ਦੇਖਣ ਨੂੰ ਤਾਂ ਸਾਨੂੰ ਮਿਲ ਰਿਹਾ। ਸੌ 'ਚੋਂ ਕਿੰਨੇ ਕੁ ਪਰਸੈਂਟ ਤੁਸੀਂ ਕਹਿੰਦੇ ਹੋ ਕਿ ਸਾਡੇ ਤੋਂ ਬੰਦਾ ਠੀਕ ਹੁੰਦਾ?
ਮੈਂ ਸੌ ਦਾ ਸੌ ਤੁਹਾਨੂੰ ਕਹਿੰਦਾ ਜੀ, ਇਹ ਮੈਂ ਕਿ ਅੱਜ ਦਾ ਕੰਮ ਨਹੀਂ ਕਰਦਾ ਨਸ਼ੇ 'ਤੇ। ਨਸ਼ੇ 'ਤੇ ਤਾਂ ਮੇਰਾ ਬਹੁਤ ਪੁਰਾਣਾ ਕੰਮ ਹੈ, ਮੇਰਾ ਬਹੁਤ ਐਕਸਪੀਰੀਅੰਸ ਹੈ ਨਸ਼ੇ 'ਤੇ। ਜਿੰਨਾ ਮਰਜ਼ੀ ਕੋਈ ਨਸ਼ਾ ਹੋਵੇ ਮੇਰੇ ਕੋਲੇ, ਮੈਂ ਚਲੋ ਹੁਣ ਜੇ ਇੱਥੇ ਆਪਾਂ ਕੈਮਰੇ ਦੇ ਮੂਹਰੇ ਬੋਲ ਨਹੀਂ ਸਕਦੇ, ਕਿਸੇ ਦੀ ਆਪਦੀ ਹੁੰਦੀ ਸੌ ਗੱਲਬਾਤ ਕਿ ਨਹੀਂ, ਵੀ ਆਪਾਂ ਇਹ ਗੱਲ ਨੂੰ ਸ਼ੇਅਰ ਨਹੀਂ ਕਰ ਸਕਦੇ ਕਿਸੇ ਦੀ। ਮੇਰੇ ਕੋਲੇ ਇਹੋ ਜਿਹੇ ਲੋਕ ਹੈ ਜਿਹੜੇ ਕਿ ਪੱਚੀ ਪੱਚੀ ਤੀਹ ਤੀਹ ਕਿੱਲਿਆਂ ਦੇ ਬੇਟੇ, ਇੱਕ ਇੱਕ ਇਕੱਲਾ ਸਿੰਗਲ ਸਿੰਗਲ ਬੇਟਾ ਹੈ, ਉਹ ਵੀ ਆਵਾਜ਼ ਮੇਰੀ ਸੁਣਦੇ ਹੋਣਗੇ, ਮੇਰੀਆਂ ਵੀਡੀਓ ਦੇਖਦੇ ਆ ਉਹ ਲੋਕ, ਮੈਂ ਨਾਂ ਨਹੀਂ ਲੈਣਾ। ਉਹ ਅੱਜ ਪਰਿਵਾਰ ਕਹਿੰਦੇ ਬਾਬਾ ਜੀ ਵੀ ਅਸੀਂ ਬਹੁਤ ਧੱਕੇ ਖਾ ਖੂ ਕੇ ਅਖੀਰ ਨੂੰ ਤੁਹਾਡੇ ਕੋਲੇ ਆਏ ਹਾਂ, ਸਾਨੂੰ ਵੀ ਕਿਸੇ ਨੇ ਨੰਬਰ ਦਿੱਤਾ ਤੁਹਾਡਾ ਅਤੇ ਅਸੀਂ ਤੁਹਾਡੇ ਕੋਲੇ ਆਏ ਹਾਂ ਅਤੇ ਸਾਡੇ ਬੱਚੇ ਦੀ ਜ਼ਿੰਦਗੀ ਬਚ ਗਈ। ਮੈਂ ਕਿਹਾ ਜੇਕਰ ਪਹਿਲਾਂ ਹੀ ਆ ਜਾਂਦੇ ਤੁਸੀਂ ਤਾਂ ਫਿਰ ਤੁਹਾਡਾ ਪਹਿਲਾਂ ਹੀ ਫਾਇਦਾ ਕਰ ਦਿੰਦਾ ਮੈਂ। ਮੇਰੇ ਕੋਲੇ ਨਸ਼ੇ ਵਾਲਾ ਤਾਂ ਤੁਹਾਨੂੰ ਕਹਿ ਤਾ ਵੀ ਜਿਹੜੀ ਮੈਂ ਗੱਲ ਕਹਿਣਾ, ਮੈਂ ਰੱਬ ਨੂੰ ਜਾਣ ਦੇ ਕੇ ਕਹਿਣਾ ਵੀ ਮੈਂ ਬਿਲਕੁਲ ਝੂਠ ਮਾਰਨ ਵਾਲਾ ਬੰਦਾ ਨਹੀਂ, ਨਾ ਮੈਂ ਝੂਠ ਬੋਲਾਂ, ਨਾ ਮੈਂ ਕਿਸੇ ਨੂੰ ਗੁੰਮਰਾਹ ਕਰਾਂ। ਮੈਂ ਗੁੰਮਰਾਹ ਹੋਣ ਤੋਂ ਵੀ ਬਚਾਉਣਾ ਲੋਕਾਂ ਨੂੰ ਵੀ ਤੁਸੀਂ ਜਿਹੜਾ ਆਹ ਕੰਮ ਹੈ ਇਹ ਤੁਹਾਡਾ ਆਪਰੇਸ਼ਨ ਨਾ ਹੋਊਗਾ ਭਾਈ। ਜੇ ਕਾਲੇ ਪੀਲੀਏ ਵਾਲਾ ਆ ਗਿਆ ਮੇਰੇ ਕੋਲੇ ਮੰਨ ਲਓ, ਮੈਂ ਉਹਨੂੰ ਸਾਫ਼ ਸੁਥਰਾ ਕਹਿ ਦੇਣਾ ਵੀ ਸਰਕਾਰੀ ਹੋਸਪਿਟਲ 'ਚੋਂ ਦਵਾਈ ਖਾ, ਕਿਸੇ ਡਾਕਟਰ ਕੋਲੋਂ ਦਵਾਈ ਨਾ ਲਈ, ਇਹਦਾ ਕਿਸੇ ਡਾਕਟਰ ਕੋਲੇ ਹੱਲ ਨਹੀਂ। ਕੋਈ ਮੇਰੇ ਵਰਗਾ ਠੱਗ ਤੇਥੋਂ ਵੀਹ ਤੀਹ ਹਜ਼ਾਰ ਲੈ ਲੇ ਅਤੇ ਤੂੰ ਮੁੜ ਕੇ ਪਿੱਟਦਾ ਫਿਰੇਂਗਾ। ਕਿਉਂ ਜੀ? ਜੇ ਕੋਈ ਮੰਨ ਲਓ ਏਡਜ਼ ਵਾਲਾ ਬੰਦਾ, ਉਹਨੂੰ ਵੀ ਮੈਂ ਇਹੀ ਰਾਏ ਦਿੰਦਾ। ਜੇ ਕੋਈ ਗਦੂਦਾਂ ਵਾਲਾ, ਉਹਨੂੰ ਮੈਂ ਤਾਂ ਕਹਿੰਦਾ ਭਾਈ ਤੇਰਾ ਆਪਰੇਸ਼ਨ ਹੋਊਗਾ, ਆਪਰੇਸ਼ਨ ਹੀ ਗਦੂਦਾਂ ਦਾ ਹੱਲ ਹੈ, ਹੋਰ ਕੋਈ ਹੱਲ ਨਹੀਂ। ਐਵੇਂ ਨਾ ਕਿਤੇ ਦਵਾਈ ਦੇ ਚੱਕਰ 'ਚ ਫਸ ਜੀ ਵੀ ਕਿਤੇ ਦਸ ਪੰਜ ਹਜ਼ਾਰ ਦੇ ਦੇਵੇਂ ਤੂੰ। ਮੈਂ ਲੋਕਾਂ ਨੂੰ ਸਹੀ ਰਸਤੇ ਪਾਸੇ ਤੋਰਦਾ। ਜੇ ਕੋਈ ਮੈਨੂੰ ਕਾਲ ਕਰਦਾ ਤਾਂ ਮੈਂ ਉਹਨੂੰ ਜਦੋਂ ਰਾਏ ਦਿੰਦਾ, ਉਹ ਆਪ ਹੀ ਕਹਿੰਦੇ ਆ ਬਾਬਾ ਜੀ ਵੀ ਤੁਸੀਂ ਜਿਹੜੀ ਗੱਲ ਕੀਤੀ ਬਿਲਕੁਲ ਹੰਡਰਡ ਪਰਸੈਂਟ ਤੁਹਾਡੀ ਗੱਲ ਦੇ ਉੱਤੇ ਅਸੀਂ ਮਤਲਬ ਵੀ ਯਕੀਨ ਕੀਤਾ ਅਤੇ ਹੋਇਆ ਵੀ ਉਵੇਂ ਜਿਵੇਂ ਤੁਸੀਂ ਕਿਹਾ।
ਹੁਣ ਇੱਕ ਮਲੇਰਕੋਟਲੇ ਦੀ ਪਾਰਟੀ ਆ ਆਪਣੇ ਕੋਲੇ, ਉਹ ਗਦੂਦਾਂ ਸੀ ਉਹਦੇ। ਮੈਂ ਉਹਨੂੰ ਦੱਸਿਆ ਵੀ ਭਾਈ ਤੁਸੀਂ ਅੰਬਾਲੇ ਜਾ ਕੇ ਆਪਰੇਸ਼ਨ ਕਰਾ ਲਓ, ਉਹਨਾਂ ਨੇ ਕਰਾ ਲਿਆ। ਅੱਗੇ ਵੀ ਡਾਕਟਰਾਂ ਕੋਲੇ ਗਏ, ਉਹਨਾਂ ਨੇ ਵੀ ਇਹ ਕਿਹਾ ਵੀ ਤੁਸੀਂ ਆਪਰੇਸ਼ਨ ਕਰਾ ਲਓ। ਹਾਂ, ਪੈਸਿਆਂ ਦਾ ਤੁਹਾਨੂੰ ਜ਼ਰੂਰ ਕਹੀ ਜਾਂਦਾ ਵੀ ਪੈਸਿਆਂ ਦਾ ਫਰਕ ਹੈ। ਉਹ ਜਿਹੜਾ ਡਾਕਟਰ ਆ ਅੰਬਾਲੇ ਵਾਲਾ, ਉਹ ਵਿਚਾਰਾ ਪੱਚੀ ਤੀਹ ਹਜ਼ਾਰ ਲੈ ਲੈਂਦਾ ਅਤੇ ਜਿਹੜੇ ਦੂਜੇ ਡਾਕਟਰ ਆ ਉਹ ਪੰਜਾਹ ਹਜ਼ਾਰ ਲੈਂਦੇ ਆ। ਅੱਧੋ ਅੱਧੀ ਦਾ ਫਰਕ ਆ ਨਾ। ਮੈਂ ਉੱਥੇ ਭੇਜ ਦੇਣਾ ਅੰਬਾਲੇ ਵੀ ਉੱਥੋਂ ਜਾ ਕੇ ਆਪਰੇਸ਼ਨ ਕਰਾ ਲਓ, ਇਹਦਾ ਦਵਾਈ ਕੋਈ ਹੱਲ ਨਹੀਂ। ਜਿਹੜੀ ਚੀਜ਼ ਦਾ ਦਵਾਈ ਨਾਲ ਹੱਲ ਹੈ ਤੇ ਉਹ ਆਪਾਂ ਦਵਾਈ ਨਾਲ ਕਰਾਂਗੇ, ਜਿਹੜਾ ਦਵਾਈ ਨਾਲ ਹੋਣ ਵਾਲਾ ਹੀ ਨਹੀਂ। ਮੰਨ ਲਓ ਹੁਣ ਪਥਰੀ ਆ, ਪਥਰੀ ਵਾਲੀ ਦਵਾਈ ਖਾ ਲਈ, ਪਥਰੀ ਨਿਕਲੀ ਨਹੀਂ ਕਿਸੇ ਦੀ, ਅਤੇ ਉਹਦਾ ਫਿਰ ਗੁਨਾਹਗਾਰ ਕੌਣ? ਜਿਹੜਾ ਦਵਾਈ ਦੇਣ ਵਾਲਾ ਹੀ ਆ। ਠੀਕ ਹੈ ਜੀ, ਅਤੇ ਉਹਦਾ ਤਾਂ ਕੋਈ ਕਸੂਰ ਨਹੀਂ ਨਾ। ਹੁਣ ਪਥਰੀ ਵੱਡੀ ਅੱਠ ਐਮ ਐਮ ਹੈ, ਨੌ ਐਮ ਐਮ ਹੈ, ਦਸ ਦਸ ਐਮ ਐਮ ਦੀਆਂ, ਉਹ ਪਥਰੀ ਦਾ ਹੱਲ ਕੀ ਆ? ਆਪਰੇਸ਼ਨ।
ਕਹਿਣ ਦਾ ਮਤਲਬ ਜਿਹੜਾ ਤੁਹਾਡੇ ਤੋਂ ਇਲਾਜ ਹੁੰਦਾ ਉਹ ਤੁਸੀਂ ਇਲਾਜ ਕਰਾਉਂਦੇ ਹੋ, ਦਵਾਈ ਨਾਲ ਤੁਹਾਨੂੰ ਪਤਾ ਲੱਗ ਜਾਂਦਾ ਕਿ ਇਹ ਦਵਾਈ ਨਾਲ ਸਹੀ ਹੋ ਸਕਦਾ, ਜਿਹੜਾ ਨਹੀਂ ਹੈ ਤੁਸੀਂ ਉਹਨੂੰ ਗਾਈਡ ਕਰ ਦਿੰਦੇ ਹੋ ਕਿ ਤੁਸੀਂ ਉੱਥੇ ਜਾ ਕੇ ਆਪਰੇਸ਼ਨ ਕਰਾ ਲਓ। ਬਾਬਾ ਜੀ, ਤੁਹਾਨੂੰ ਮਿਲਣਾ ਹੋਵੇ ਜਾਂ ਤੁਹਾਡੇ ਕੋਲ ਆਉਣਾ ਹੋਵੇ, ਕਿਸ ਤਰ੍ਹਾਂ ਲੋਕ ਆਉਣ?
ਮੇਰੇ ਕੋਲੇ ਜੀ ਬਠਿੰਡਾ, ਜ਼ਿਲ੍ਹਾ ਬਠਿੰਡਾ, ਪਿੰਡ ਦਿਓਣ ਹੈ, ਮੁਕਤਸਰ ਰੋਡ ਦੇ ਉੱਤੇ ਆਪਣਾ ਪਿੰਡ ਦਿਓਣ ਹੈ, ਨੌ ਕਿਲੋਮੀਟਰ ਆ ਬਠਿੰਡੇ ਤੋਂ ਥਰਮਲਾਂ ਕੋਲੋਂ। ਬਾਬਾ ਫਰੀਦ ਕਾਲਜ ਆਪਣੇ ਬਹੁਤ ਮਸ਼ਹੂਰ ਹੈ, ਇੱਥੇ ਹੋਰ ਕੋਈ ਬਾਬਾ ਫਰੀਦ ਕਾਲਜ ਨਹੀਂ ਹੈਗਾ ਬਠਿੰਡੇ ਜ਼ਿਲ੍ਹੇ ਦੇ ਵਿੱਚ, ਸਿਰਫ ਬਾਬਾ ਫਰੀਦ ਕਾਲਜ ਆ ਦਿਓਣ ਪਿੰਡ ਦੇ ਵਿੱਚ, ਜਿੱਥੇ ਕਿ ਛੇ ਸੱਤ ਹਜ਼ਾਰ ਬੱਚਾ ਪੜ੍ਹ ਰਿਹਾ। ਇੱਥੇ ਅੱਡੇ 'ਤੇ ਆਪਣੀ ਸ਼ੋਪ ਹੈ, ਤੁਸੀਂ ਹੁਣ ਦਿਖਾਈ ਦਿਓਗੇ ਵੀਡੀਓ ਵਿੱਚ। ਜ਼ਿਲ੍ਹਾ ਬਠਿੰਡਾ, ਪਿੰਡ ਦਿਓਣ। ਟੈਲੀਫੋਨ ਨੰਬਰ ਮੇਰਾ ਹੈਗਾ ਸੱਤਰ ਅੱਠ ਚੁਹੱਤਰ ਛੱਬੀ ਨੌ ਸੌ ਉਣਾਹਠ। ਜਦੋਂ ਮਰਜ਼ੀ ਮੇਰੇ ਨਾਲ ਸੰਪਰਕ ਕਰ ਲਓ। ਜੇ ਕੋਈ ਤੁਹਾਡਾ ਹੱਲ ਹੋਣ ਵਾਲਾ ਤਾਂ ਮੈਂ ਤੁਹਾਨੂੰ ਕਹੂੰਗਾ ਆ ਜਾਓ, ਜੇ ਨਹੀਂ ਹੱਲ ਹੋਣ ਵਾਲਾ ਤਾਂ ਤੁਹਾਨੂੰ ਮੈਂ ਸਹੀ ਰਸਤੇ ਪਾ ਦੂੰਗਾ, ਤੁਹਾਡਾ ਜਿਹੜਾ ਕਿ ਹੱਲ ਹੋ ਸਕੇ ਤੇ ਤੁਸੀਂ ਬਿਮਾਰੀ ਨੂੰ ਨਿਜਾਤ ਪਾ ਸਕੋ।
ਬਿਲਕੁਲ ਜੀ, ਮਿਹਰਬਾਨੀ। ਕਿਤੇ ਨਾ ਕਿਤੇ ਪੂਰਾ ਪੰਜਾਬ, ਖਾਸ ਕਰ ਸਾਡਾ ਨੌਜਵਾਨ ਨਸ਼ੇ ਤੋਂ ਬਹੁਤ ਪਰੇਸ਼ਾਨ ਹੈ, ਕਿਉਂਕਿ ਨਸ਼ੇ ਨੇ ਪੰਜਾਬ ਨੂੰ ਘੁਣ ਵਾਂਗ ਖਾ ਲਿਆ। ਇਸ ਕਰਕੇ ਤੁਸੀਂ ਬੇ ਕਹਿੰਦੇ ਨੇ ਇੱਦਾਂ ਦੀ ਬਿਮਾਰੀ, ਅਗਰ ਇਸ ਬਿਮਾਰੀ ਤੋਂ ਤੁਸੀਂ ਛੁਟਕਾਰਾ ਚਾਹੁੰਦੇ ਹੋ, ਪਹਿਲੇ ਤਾਂ ਅਸੀਂ ਦੁਆ ਕਰਾਂਗੇ ਉਸ ਪਰਮਾਤਮਾ ਤੋਂ, ਉਸ ਵਾਹਿਗੁਰੂ ਤੋਂ, ਕਿਸੇ ਦਾ ਪੁੱਤ, ਖਾਸ ਕਰ ਨੌਜਵਾਨ ਪੁੱਤ ਨਸ਼ੇ ਦੀ ਲਤ ਨਾ ਪਵੇ। ਲੇਕਿਨ ਅਗਰ ਕਿਸੇ ਪ੍ਰਕਾਰ ਵੀ ਉਹ ਮੁੰਡਾ ਤੁਹਾਡੇ ਨਸ਼ੇ ਨਾਲ ਆ ਜਾਂਦਾ ਹੈ ਤੇ ਤੁਸੀਂ ਕਦੇ ਨਾ ਕਦੇ ਕਿਤੇ ਨਾ ਕਿਤੇ ਇੱਕ ਵਾਰ ਇੱਥੇ ਆ ਕੇ ਅਜਮਾ ਸਕਦੇ ਹੋ। ਅਸੀਂ ਬਾਬਾ ਜੀ ਨਾਲ ਗੱਲਬਾਤ ਕੀਤੀ ਹੈ। ਫਿਰ ਮੈਂ ਤੁਹਾਨੂੰ ਕਹੂੰਗਾ ਜਦੋਂ ਪ੍ਰੋਗਰਾਮ ਚੱਲੂਗਾ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ, ਕੋਈ ਤੁਹਾਡੇ ਵਿਚਾਰ ਨਾਲ ਸਾਨੂੰ ਵੀ ਤੇ ਬਾਬਾ ਜੀ ਨੂੰ ਵੀ ਕਈ ਹੋਰ ਨਵੇਂ ਅਨੁਭਵ ਮਿਲਦੇ ਨੇ, ਐਕਸਪੀਰੀਅੰਸ ਗੇਨ ਹੁੰਦਾ ਹੈ ਕਿ ਇੱਦਾਂ ਦਾ ਦੇ ਵੀ ਲੋਕ ਨੇ ਜੋ ਸਾਨੂੰ ਇੱਕ ਸੁਝਾਅ ਦੇ ਰਹੇ ਨੇ, ਵਿਚਾਰ ਦੇ ਨੇ। ਬਿਲਕੁਲ ਜੀ, ਪ੍ਰੋਗਰਾਮ ਦਾ ਮਕਸਦ ਸਿਰਫ ਇੰਨਾ ਹੈ ਕਿ ਤੁਹਾਨੂੰ ਉਸ ਜਗ੍ਹਾ ਪਹੁੰਚਾਉਣਾ ਹੈ ਜਿਸ ਜਗ੍ਹਾ ਤੁਸੀਂ ਆ ਕੇ ਹਜ਼ਾਰਾਂ 'ਚ ਠੀਕ ਹੋ ਜਾਓ। ਤੁਸੀਂ ਲੱਖਾਂ ਖਰਚੇ ਨੇ, ਕਰੋੜਾਂ ਖਰਚੇ ਨੇ, ਇੱਕ ਵਾਰ ਜੇ ਅਗਰ ਤੁਹਾਡਾ ਦਿਲ ਗਵਾਹੀ ਦਿੰਦਾ ਹੈ ਜਾਂ ਤੁਹਾਨੂੰ ਲੱਗਦਾ ਹੈ ਕਿ ਇੱਥੇ ਸਾਨੂੰ ਵਿਸ਼ਵਾਸ ਹੈ, ਕਿਉਂਕਿ ਬਾਬਾ ਜੀ ਇਕੱਲੇ ਦਵਾਈ ਨਾਲ ਨਹੀਂ, ਫਿਰ ਮੈਂ ਤੁਹਾਨੂੰ ਦੱਸੂੰਗਾ ਉਸ ਪਰਮਾਤਮਾ ਦੇ ਅੱਗੇ ਅਰਦਾਸ ਵੀ ਹੁੰਦੀ ਹੈ, ਉਸ ਪਰਮਾਤਮਾ ਦੇ ਅੱਗੇ ਇੱਕ ਕਹਿੰਦੇ ਨੇ ਤੁਹਾਡੀ ਹਾਜ਼ਰੀ ਵੀ ਲੱਗਦੀ ਹੈ। ਇੱਕ ਦੁਆ ਤੇ ਦਵਾ ਦੋਨੋਂ ਨਾਲ ਨਾਲ ਚੱਲਦੇ ਨੇ। ਫਿਰ ਇੱਕ ਵਾਰ ਬਹੁਤ ਬਹੁਤ ਮਿਹਰਬਾਨੀ ਜੀ, ਪ੍ਰੋਗਰਾਮ ਚੱਲੂਗਾ ਤੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰੋ। ਸਤਿ ਸ੍ਰੀ ਅਕਾਲ।